ਹਾਂਜੀ ਦੋਸਤੋ, ਅੱਜ ਦੀ ਵੀਡੀਓ ਹੇਅਰ ਪੈਚ ਦੀ ਟੇਪ ਆਪਾਂ ਕਿੱਦਾਂ ਰਿਮੂਵ ਕਰਾਂਗੇ, ਹੈੱਡ ਤੋਂ ਉਤਾਰਨ ਤੋਂ ਬਾਅਦ ਕਲੀਨ ਕਿੱਦਾਂ ਕਰਾਂਗੇ, ਐਂਡ ਉਹ ਤੋਂ ਬਾਅਦ ਸ਼ੈਂਪੂ ਕੰਡੀਸ਼ਨਰ ਦੀ ਥੀਮ ਤੇ ਮੁੜ ਆਪਾਂ ਟੇਪ ਕਿੱਦਾਂ ਲਾਣੀ ਹੈ, ਇਹ ਵਾਲਾ ਪ੍ਰੋਸੀਜਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ 'ਚ ਬਣੇ ਰਹੋ, ਇਹ ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਹੈ। ਫਸਟ ਆਪਣਾ ਮੈਟਰ ਹੋਊਗਾ ਕਿ ਆਪਾਂ ਬੇਸ ਨੂੰ ਫੜ ਕੇ ਟੇਪ ਕਿੱਦਾਂ ਉਤਾਰਨੀ ਹੈ, ਕੁਝ ਇਸ ਤਰ੍ਹਾਂ, ਤੇ ਸਟੈਪ ਬਾਈ ਸਟੈਪ ਅੱਗੇ ਆਪਾਂ ਟੇਪ ਨੂੰ ਉਤਾਰਦੇ ਰਹਾਂਗੇ। ਪਰ ਇਹ ਨਹੀਂ ਕਰਨਾ ਕਿ ਕੱਪੜੇ ਨੂੰ ਫੜ ਕੇ ਆਪਾਂ ਟੇਪ ਨੂੰ ਖਿੱਚਾਂਗੇ, ਇਹਦੇ ਨਾਲ ਤੁਹਾਡਾ ਹੇਅਰ ਪੈਚ ਫਟ ਸਕਦਾ ਹੈ। ਐਦਾਂ ਸਟੈਪ ਬਾਈ ਸਟੈਪ ਤੁਸੀਂ ਟੇਪ ਨੂੰ ਰਿਮੂਵ ਕਰੋਗੇ, ਪ੍ਰੋਪਰ ਸਟੈਪ ਬਾਈ ਸਟੈਪ। ਇਹ ਨਹੀਂ ਕਿ ਤੁਸੀਂ ਜਾਲੀ ਤੋਂ ਫੜ ਕੇ, ਬੇਸ ਤੋਂ ਫੜ ਕੇ ਟੇਪ ਨੂੰ ਰਿਮੂਵ ਕਰੋਗੇ। ਬਹੁਤ ਹੀ ਈਜ਼ੀ ਵੇ ਹੈ, ਇਹ ਨਹੀਂ ਹੈਗਾ ਕਿ ਤੁਹਾਨੂੰ ਮੁਸ਼ਕਲ ਰਹੇਗਾ, ਬਹੁਤ ਹੀ ਜ਼ਿਆਦਾ ਆਸਾਨ ਰਹੇਗਾ। ਬਾਕੀ ਉਹਨਾਂ ਦੋਸਤਾਂ ਨਾਲ ਸ਼ੇਅਰ ਕਰਿਓ ਵੀਡੀਓ ਜਿਹੜੇ ਘਰੇ ਹੇਅਰ ਪੈਚ ਯੂਜ਼ ਕਰਦੇ ਨੇ, ਤਾਂ ਇਹ ਵੀਡੀਓ ਦੀ ਹੈਲਪ ਦੇ ਨਾਲ ਤੁਹਾਡਾ ਹੇਅਰ ਪੈਚ ਲੌਂਗ ਲਾਈਫ ਚੱਲ ਸਕਦਾ। Solvent C twenty two hair patch clean ਕਰਨ ਦੇ ਕੰਮ ਆਉਂਦਾ। ਤੇ ਪਹਿਲਾਂ ਤੁਸੀਂ ਬੇਸ ਦੇ ਉੱਪਰ ਸਪਰੇਅ ਮਾਰ ਲਓ, ਜਿਹੜੀ ਵਾਈਟਨੈਸ ਟੇਪ ਰਿਮੂਵ ਕਰਨ ਤੋਂ ਬਾਅਦ ਆਪਣੇ ਬੇਸ ਦੇ ਉੱਪਰ ਰਹਿ ਜਾਂਦੀ ਹੈ। ਤੇ ਉਹ ਤੋਂ ਬਾਅਦ ਕੋਈ ਵੀ ਟੁੱਥਬ੍ਰਸ਼, ਸਟਰੋਂਗ ਟੁੱਥਬ੍ਰਸ਼ ਲੈਣਾ ਤੁਸੀਂ ਤੇ ਉਹਦੇ ਨਾਲ ਰੱਬ ਕਰਨਾ ਤੇ ਈਜ਼ੀਲੀ ਇਹ ਵਾਈਟਨੈਸ ਰਿਮੂਵ ਹੋ ਜਾਣੀ ਹੈ। ਤੁਸੀਂ ਦੇਖੋਗੇ ਥੋੜ੍ਹਾ ਹਾਰਡ ਹੱਥ ਨਾਲ ਤੁਸੀਂ ਇਹਨੂੰ ਰੱਬ ਕਰੋਗੇ ਕੁਛ ਇਸ ਤਰ੍ਹਾਂ। ਇਹਦੇ ਨਾਲ ਕੀ ਹੋਊਗਾ ਕਿ ਤੁਹਾਡਾ ਹੇਅਰ ਪੈਚ ਦਾ ਜਿਹੜਾ ਬੇਸ ਹੈ, ਜਿੱਥੇ ਟੇਪ ਦੀ ਵਾਈਟਨੈਸ ਤੁਹਾਨੂੰ ਫੀਲ ਹੋ ਰਹੀ ਹੈ, ਪ੍ਰੋਪਰ ਕੁਛ ਐਦਾਂ ਦਾ ਹੋ ਜਾਊਗਾ। ਸੋਲਵੈਂਟ ਸਪਰੇਅ ਮਾਰਨ ਤੋਂ ਬਾਅਦ ਜੇ ਆਪਾਂ ਬਰੱਸ਼ ਮਾਰਦੇ ਹਾਂ ਕਿ ਜਿੱਦਾਂ ਆਪਣਾ ਨਿਊ ਹੇਅਰ ਪੈਚ ਹੁੰਦਾ, ਸਟੈਪ ਬਾਈ ਸਟੈਪ ਐਂ ਲਾ ਲਓ ਕਿ ਤੁਹਾਡੇ ਇੱਕ ਤੋਂ ਦੋ ਰਾਊਂਡ ਲੱਗਣੇ ਨੇ ਬੇਸ 'ਤੇ, ਉਹਦੇ ਨਾਲ ਤੁਹਾਡਾ ਪੈਚ ਕਲੀਨ ਹੋ ਜਾਊਗਾ। ਤੁਸੀਂ ਦੇਖੋਗੇ ਜੇ ਅਗਰ ਜਿੱਥੇ ਲੱਗਦਾ ਕਿ ਤੁਹਾਨੂੰ ਥੋੜ੍ਹਾ ਸਟਰੋਂਗ ਜੰਮਿਆ ਹੋਇਆ ਵਾਈਟਨੈਸ ਟੇਪ ਦਾ ਪਾਰਟ, ਤਾਂ ਉੱਥੇ ਦੁਬਾਰਾ ਸਪਰੇਅ ਕਰ ਲਓਗੇ। ਵੀਡੀਓ ਨੂੰ ਤੁਸੀਂ ਪ੍ਰੋਪਰ ਬਰੀਕੀ ਨਾਲ ਦੇਖਣਾ, ਕੋਈ ਵੀ ਪਾਰਟ ਮਿਸ ਨਹੀਂ ਕਰਨਾ। ਜੇ ਅਗਰ ਤੁਸੀਂ ਕੋਈ ਪਾਰਟ ਮਿਸ ਕਰ ਦਿੰਦੇ ਹੋ ਵੀਡੀਓ ਦਾ, ਤਾਂ ਪੈਚ ਕਲੀਨ ਕਰਨਾ ਆਪਾਂ ਫਰੰਟ ਬੈਕ ਜਾਂ ਬੇਸ ਕਿਤੋਂ ਵੀ ਕੋਈ ਡਾਊਟ ਹੈ ਤਾਂ ਤੁਹਾਡਾ ਡਾਊਟ ਡਾਊਟ ਰਹਿ ਜਾਊਗਾ, ਪਰ ਤੁਸੀਂ ਇਹਨੂੰ ਪ੍ਰੋਪਰ ਦੇਖਿਓ। ਜਿਵੇਂ ਹੁਣ ਆਪਣਾ ਹੁਣ ਫੋਕਸ ਹੈ ਫਰੰਟ 'ਤੇ, ਤੇ ਫਰੰਟ 'ਤੇ ਤੁਸੀਂ ਦੇਖੋ ਵਾਈਟ ਵਾਈਟ ਟੇਪ ਦੇ ਰੇਸ਼ੇ ਲੱਗੇ ਹੋਏ ਨੇ, ਤਾਂ ਇਹਦੇ 'ਤੇ ਵੀ ਆਪਾਂ ਸਪੈਸ਼ਲੀ ਅਗਰ ਸਟਰੋਂਗ ਵਾਈਟਨੈਸ ਜਿਹੜੇ ਮੈਂ ਥ੍ਰੈਡ ਜੰਮੇ ਹੋਏ ਨੇ, ਉਹ ਥ੍ਰੈਡਸ ਨੂੰ ਵੀ ਆਪਾਂ ਸਪਰੇਅ ਮਾਰ ਕੇ ਹੀ ਰਿਮੂਵ ਕਰਾਂਗੇ। ਮੈਂ ਸਪਰੇਅ ਮਾਰਤੀ ਤੇ ਉਹ ਤੋਂ ਬਾਅਦ ਆਪਣਾ ਹਾਰਡ ਬਰੱਸ਼ ਇਹਦੇ ਉੱਪਰ ਰੱਬ ਕਰਾਂਗੇ, ਜਿਹਦੇ ਨਾਲ ਇਹ ਥ੍ਰੈਡ ਵੀ ਪ੍ਰੋਪਰ ਰਿਮੂਵ ਹੋ ਜਾਣ। ਜਿੰਨੀ ਫਰੰਟ ਦੀ ਫਿਨਿਸ਼ਿੰਗ ਹੋਊਗੀ, ਓਨਾ ਹੀ ਤੁਹਾਡਾ ਹੇਅਰ ਪੈਚ ਪਰਫੈਕਟ ਰਹੂਗਾ। ਜਿੰਨੀ ਤੁਹਾਡੀ ਫਰੰਟ 'ਤੇ ਫਿਨਿਸ਼ਿੰਗ ਤੁਸੀਂ ਕਰ ਪਾਓਗੇ, ਓਨਾ ਹੀ ਜਦ ਤੁਸੀਂ ਪੈਚ ਨੂੰ ਲਗਾਉਣਾ ਹੈ ਹੈਡ ਦੇ ਉੱਪਰ, ਤਾਂ ਤੁਸੀਂ ਬਹੁਤ ਹੀ ਜ਼ਿਆਦਾ ਫਰੈਸ਼ਨੈਸ ਦੇਖ ਪਾਓਗੇ। ਇਹਦੇ 'ਚ ਤੁਸੀਂ ਦੋ ਮਿੰਟ ਐਕਸਟਰਾ ਜਿਹੜੇ ਲਗਾਉਣੇ ਨੇ ਕਲੀਨ ਕਰਨ 'ਚ, ਜਿਹੜੇ ਦੋ ਤੋਂ ਤਿੰਨ ਮਿੰਟ ਆਪਣੇ ਐਕਸਟਰਾ ਲਾ ਦਾਂਗੇ। ਜਿਵੇਂ ਹੁਣ ਆਹ ਥ੍ਰੈਡ ਦੇਖੋਗੇ ਤੁਸੀਂ ਨਿਕਲ ਰਿਹਾ, ਤਾਂ ਤੁਸੀਂ ਜਿੰਨੇ ਦਿਨ ਦਸ, ਬਾਰਾਂ ਜਾਂ ਪੱਚੀ ਦਿਨ ਜਾਂ ਤੀਹ ਦਿਨ ਜਿਹੜਾ ਵੀ ਆਪਣਾ ਹੇਅਰ ਪੈਚ ਆਪਾਂ ਲਗਾ ਕੇ ਟਾਈਮ ਕੱਢਦੇ ਹਾਂ, ਉਨੀ ਕੁ ਆਪਾਂ ਫਿਨਿਸ਼ਿੰਗ ਫੀਲ ਕਰਦੇ ਹਾਂ। ਅਤੇ ਜਦ ਵੀ ਆਪਾਂ ਹੇਅਰ ਪੈਚ ਦੀ ਸਰਵਿਸ ਕਰਨੀ ਹੈ, ਇੰਨੀ ਨੀਟ ਐਂਡ ਕਲੀਨ ਤਰੀਕੇ ਨਾਲ ਹੀ ਕਰਨੀ ਹੈ।
ਕਿਉਂਕਿ ਜਿੰਨਾ ਤੁਹਾਡਾ ਹੇਅਰ ਪੈਚ ਤੁਸੀਂ ਕਲੀਨ ਅੱਛੀ ਤਰ੍ਹਾਂ ਕਰੋਗੇ, ਓਨਾ ਹੀ ਤੁਹਾਨੂੰ ਫੀਲ ਅੱਛਾ ਆਊਗਾ। ਜਿੰਨਾ ਕਲੀਨ ਅੱਛਾ, ਓਨਾ ਫੀਲ ਅੱਛਾ। ਸੋਲਵੈਂਟ ਸੀ ਟਵੰਟੀ ਟੂ ਦੀ ਹੈਲਪ ਦੇ ਨਾਲ ਤੁਸੀਂ ਪ੍ਰੋਪਰ ਕਲੀਨ ਕਰ ਸਕਦੇ ਹੋ। ਨੈਕਸਟ ਥੀਮ ਆ ਗਈ ਆਪਣੀ ਸ਼ੈਂਪੂ ਐਂਡ ਕੰਡੀਸ਼ਨਰ। ਪਹਿਲਾਂ ਆਪਾਂ ਹਲਕਾ ਜਿਹਾ ਪਾਣੀ ਲੈ ਲਾਂਗੇ ਬਾਉਲ 'ਚ ਤੇ ਉਹਨੂੰ ਪ੍ਰੋਪਰ ਸ਼ੇਕ ਕਰ ਲਾਂਗੇ, ਫੋਮ ਬਣ ਜੇ ਚੰਗੀ ਤਰ੍ਹਾਂ। ਜਦ ਫੋਮ ਚੰਗੀ ਤਰ੍ਹਾਂ ਬਣ ਜਾਊਗੀ, ਫੋਮ ਦਾ ਆਪਾਂ ਨੂੰ ਇਹ ਬੈਨੀਫਿਟ ਰਹੂਗਾ ਕਿ ਜਦ ਆਪਾਂ ਪੈਚ ਨੂੰ ਡਿਪ ਕਰਨਾ ਹੈ, ਪੈਚ ਦੇ ਵਿੱਚੋਂ dust and solvent C twenty two ਜੋ ਕੈਮੀਕਲ ਹੈ ਪ੍ਰੋਪਰ ਰਿਮੂਵ ਹੋ ਜਾਊਗਾ। ਜਿੰਨੀ ਅੱਛੀ ਫੋਮ ਬਣੂਗੀ, ਓਨਾ ਹੀ ਅੱਛੇ ਤਰੀਕੇ ਨਾਲ ਤੁਹਾਡਾ ਹੇਅਰ ਪੈਚ ਵਾਸ਼ ਹੋਊਗਾ। ਡਿਪ ਐਂਡ ਪਿੰਚ, ਜਿੱਦਾਂ ਕਿ ਤੁਸੀਂ ਇਹਨੂੰ ਪ੍ਰੋਪਰ ਨਿਚੋੜ ਦੋਗੇ ਡਿਪ ਐਂਡ ਪਿੰਚ ਕਰਕੇ, ਇਹਦੇ ਨਾਲ ਕੀ ਹੈ ਕਿ ਜਿਹੜੀ ਕੱਪੜੇ ਦੇ ਵਿੱਚ ਡਸਟ ਹੈ ਉਹ ਨਿਕਲੂਗੀ। ਨੋਰਮਲੀ ਜਿਵੇਂ ਆਪਾਂ ਕੱਪੜਾ ਵਾਸ਼ ਕਰਦੇ ਹਾਂ, ਪਹਿਲੀ ਟੈਕਨੀਕ ਉਹ ਹੈ ਕਿ ਡਿਪ ਕਰਨਾ ਤੇ ਨਿਚੋੜਨਾ, ਡਿਪ ਕਰਨਾ ਤੇ ਨਿਚੋੜਨਾ। ਹੁਣ ਨੈਕਸਟ ਥੀਮ ਕੀ ਹੈ? Dip and combing. Comb ਤੁਹਾਡਾ ਕੋਮ ਦੇ ਜਿਹੜੇ ਬ੍ਰਸ਼ਸ ਹੋਣੇ ਚਾਹੀਦੇ ਨੇ ਆਪਣੇ, ਥੋੜ੍ਹੇ ਬਰੋਡ ਹੋਣੇ ਚਾਹੀਦੇ ਨੇ। ਉਹਦੇ ਨਾਲ ਕੀ ਹੋਊਗਾ ਕਿ ਥੋੜ੍ਹੇ ਟ੍ਰਾਇੰਗਲਸ ਰਿਮੂਵ ਹੋਣਗੇ ਬਹੁਤ ਹੀ ਚੰਗੀ ਤਰ੍ਹਾਂ। ਜਿੰਨੇ ਅੱਛੇ ਟ੍ਰਾਇੰਗਲਸ ਰਿਮੂਵ ਹੋਣਗੇ, ਓਨਾ ਹੀ ਜ਼ਿਆਦਾ ਜਦ ਆਪਾਂ ਲਗਾਉਣ ਤੋਂ ਬਾਅਦ ਡਰਾਇਰ ਵਗੈਰਾ ਕਰਦੇ ਹਾਂ। ਅਤੇ ਹੁਣ ਤੁਸੀਂ ਦੇਖੋ ਡਸਟ ਕਿੰਨੀ ਨਿਕਲੀ ਪਾਣੀ 'ਚ। ਜਿੰਨੇ ਅੱਛੇ ਤੁਸੀਂ ਟ੍ਰਾਇੰਗਲ ਰਿਮੂਵ ਕਰ ਲਓਗੇ, ਓਨਾ ਹੀ ਵਧੀਆ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲੂਗਾ। ਜਿੰਨੀ ਤੁਸੀਂ ਡਰਾਇਰ ਵਗੈਰਾ ਲਗਾਉਣੀ ਹੈ ਜਾਂ ਸਿਰਮ ਵਗੈਰਾ ਲਾਉਣਾ, ਓਨਾ ਹੀ ਅੱਛਾ ਰਿਜ਼ਲਟ ਦੇਖ ਪਾਓਗੇ। ਹੁਣ ਤੁਸੀਂ ਸਾਫ਼ ਪਾਣੀ ਲਓਗੇ, ਸਾਫ਼ ਪਾਣੀ ਦੇ ਵਿੱਚ ਪੈਚ ਨੂੰ ਪ੍ਰੋਪਰ ਵਾਸ਼ ਕਰ ਲਓਗੇ। ਪਹਿਲਾਂ ਆਪਾਂ ਸ਼ੈਂਪੂ ਕੀਤਾ, ਸ਼ੈਂਪੂ ਕਰਕੇ ਪ੍ਰੋਪਰ ਫੋਮ ਕੱਢਤੀ, ਫਿਰ ਆਪਾਂ ਪੈਚ ਨੂੰ ਸਾਫ਼ ਪਾਣੀ 'ਚ ਵਾਸ਼ ਕਰ ਲਿਆ। ਨੈਕਸਟ ਥੀਮ ਆਪਣੀ ਜਿਹੜੀ ਰਹਿਣੀ ਹੈ, ਉਹ ਹੋਣਾ ਆਪਣਾ ਕੰਡੀਸ਼ਨਰ ਜਾਂ ਮਾਸਕ, ਜੋ ਵੀ ਤੁਸੀਂ ਯੂਜ਼ ਕਰਦੇ ਹੋ। ਫਿਰ ਆਪਾਂ ਸਾਫ਼ ਪਾਣੀ ਲੈ ਲਿਆ। ਇਹ ਬਾਉਲ ਆਪਣੇ ਕੋਲ ਹੋਣਾ ਚਾਹੀਦਾ, ਇਹਦੇ ਨਾਲ ਆਪਾਂ ਸ਼ੈਂਪੂ ਕੰਡੀਸ਼ਨਰ ਪੈਚ ਨੂੰ ਅੱਛੇ ਤਰ੍ਹਾਂ ਤਰੀਕੇ ਨਾਲ ਕਰ ਪਾਉਂਦੇ ਹਾਂ। ਚੰਗੀ ਤਰ੍ਹਾਂ ਇਹਨੂੰ ਵੀ ਆਪਾਂ ਸ਼ੇਕ ਕਰ ਲਾਂਗੇ, ਜਿਹੜੀ ਕਰੀਮੀ ਫੋਮ ਹੈ ਇਹਨੂੰ ਮੈਲਟ ਕਰ ਲਾਂਗੇ ਪ੍ਰੋਪਰ ਸ਼ੇਕ ਕਰਕੇ। ਤਾਂ ਸੇਮ ਥੀਮ ਇਹਦੇ 'ਚ ਹੈ ਕਿ ਡਿਪ ਕਰਕੇ ਆਪਾਂ ਨਿਚੋੜਨਾ ਹੇਅਰ ਪੈਚ ਨੂੰ, ਡਿਪ ਕਰਕੇ ਫਿਰ ਨਿਚੋੜਨਾ। ਉਹਦੇ ਨਾਲ ਕੀ ਹੈ ਕਿ ਪ੍ਰੋਪਰ ਮੋਇਸਚਰਾਈਜ਼ਰ ਹੇਅਰ ਨੂੰ ਮਿਲ ਜੂਗਾ। ਅਤੇ ਨੈਕਸਟ ਥੀਮ ਉਹੀ ਹੈ, dip and brush, dip and brush, dip and combing. ਜਦ ਤੁਸੀਂ ਕੰਡੀਸ਼ਨਰ ਦੇ ਵਿੱਚ ਡਿਪ ਕਰਕੇ ਹੇਅਰ ਪੈਚ ਨੂੰ ਕੋਮ ਕਰਦੇ ਹੋ, ਤਾਂ ਉਹਦੇ ਨਾਲ ਕੀ ਹੋਣਾ ਕਿ ਜਿਹੜਾ ਤੁਹਾਡਾ ਹੇਅਰ ਪੈਚ ਹੈ ਬਹੁਤ ਹੀ ਜ਼ਿਆਦਾ ਨਰਮ ਅਤੇ ਸੋਫਟ ਤੁਹਾਨੂੰ ਫੀਲ ਹੋਊਗਾ। ਹੇਅਰ ਦਾ ਜਿਹੜਾ ਟੈਕਸਚਰ ਹੈ ਬਹੁਤ ਹੀ ਜ਼ਿਆਦਾ ਸਿਲਕੀ ਹੋ ਜਾਊਗਾ, ਸਿਲਕ ਐਂਡ ਸਮੂਥ। ਜੇ ਤੁਸੀਂ ਕਹਿੰਦੇ ਹੋ ਹੇਅਰ ਪੈਚ ਨੂੰ ਸਿਲਕ ਐਂਡ ਸਮੂਥ ਰੱਖਣਾ, ਤੁਸੀਂ ਇੱਦਾਂ ਕੋਮਿੰਗ ਵੀ ਕਰ ਸਕਦੇ ਹੋ ਅਤੇ ਦਸ ਪੰਦਰਾਂ ਮਿੰਟ ਲਈ ਡਿਪ ਵੀ ਛੱਡ ਸਕਦੇ ਹੋ, ਪਰ ਦਸ ਤੋਂ ਪੰਦਰਾਂ ਮਿੰਟ ਮਤਲਬ ਦਸ ਤੋਂ ਪੰਦਰਾਂ ਮਿੰਟ।
ਕੋਮਿੰਗ ਹੋ ਚੁੱਕੀ ਹੈ ਚੰਗੀ ਤਰ੍ਹਾਂ ਤੇ ਹੇਅਰ ਹੋ ਚੁੱਕੇ ਨੇ hundred percent soft and smooth. ਤੇ ਵੀਡੀਓ ਆਪਣੇ ਉਹਨਾਂ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ ਜਿਹੜੇ ਹੇਅਰ ਪੈਚ ਆਪ ਵਾਸ਼ ਕਰਦੇ ਨੇ ਤੇ ਲਗਾਉਂਦੇ ਖੁਦ ਨੇ, ਕਿ ਉਹਨਾਂ ਦਾ ਹੇਅਰ ਪੈਚ ਇੱਕ ਅੱਛੀ ਲਾਈਫ ਦੇ ਕੇ ਜਾਵੇ। ਸ਼ੈਂਪੂ ਐਂਡ ਕੰਡੀਸ਼ਨਰ ਥੀਮ ਹੋ ਚੁੱਕੀ ਹੈ ਆਪਣੀ proper clean and clear done. ਹੁਣ ਆਪਾਂ ਨੂੰ ਲੋੜ ਹੈ ਇੱਕ ਟਾਵਲ ਦੀ। ਟਾਵਲ ਦੇ ਵਿੱਚ ਆਪਾਂ ਪੈਚ ਨੂੰ ਰੈਪ ਕਰ ਲਾਂਗੇ। ਉਹਦੇ ਨਾਲ ਕੀ ਹੈ, ਇਹਨੂੰ ਥੋੜ੍ਹਾ ਪਿੰਚ ਕਰ ਲਾਂਗੇ, ਪਾਣੀ ਟਾਵਲ ਸੋਖ ਲੂਗਾ। ਤੇ ਹੁਣ ਆਪਾਂ ਨੈਕਸਟ ਥੀਮ ਹੈ ਲਗਾਉਣੀ ਹੈ ਡਰਾਇਰ। ਡਰਾਇਰ ਆਪਾਂ ਲਗਾਉਣੀ ਸਿਰਫ ਬੇਸ ਤੇ। ਤੇ ਜਦ ਆਪਾਂ ਡਰਾਇਰ ਲਗਾ ਰਹੇ ਹਾਂ ਤਾਂ ਡਰਾਇਰ ਲਗਾਉਂਦੇ ਹੋਏ ਆਪਾਂ ਇਹ ਚੀਜ਼ ਦਾ ਜ਼ਰੂਰ ਗੌਰ ਰੱਖਣਾ ਕਿ ਬੇਸ ਦੇ ਜ਼ਿਆਦਾ ਕਲੋਜ਼ ਨਾ ਡਰਾਇਰ ਜਾਵੇ। ਜੇ ਡਰਾਇਰ ਬੇਸ ਦੇ ਕਲੋਜ਼ ਜਾਊਗੀ ਤਾਂ ਬੇਸ ਫੁੱਕ ਸਕਦਾ, ਕੱਪੜਾ ਫੁੱਕ ਸਕਦਾ। ਸਪੇਸ ਘੱਟੋ ਘੱਟ ਨਹੀਂ ਤਾਂ ਅੱਠ ਫਿੰਗਰਸ ਦਾ ਤੁਸੀਂ ਰੱਖੋ, ਜਾਂ ਕਹਿ ਲਓ ਅੱਧਾ ਕੁ ਫੁੱਟ ਦਾ ਫਰਕ ਰੱਖੋ। ਉਹਦੇ ਨਾਲ ਤੁਹਾਡਾ ਬੇਸ ਡਰਾਈ ਵੀ ਹੋਊਗਾ ਤੇ ਤੁਹਾਡੀ ਜਾਲੀ ਵੀ ਸੇਫ ਰਹੂਗੀ। ਹੁਣ ਨੈਕਸਟ ਥੀਮ ਕੀ ਹੈ ਆਪਣਾ, ਆਪਾਂ ਟੇਪ ਕਿੱਦਾਂ ਲਗਾਉਣੀ ਹੈ। ਟੇਪ ਦੇ ਆਪਾਂ ਛੋਟੇ ਛੋਟੇ ਪੀਸਿਸ ਲੈ ਲੈਣੇ ਨੇ, ਛੋਟੇ ਛੋਟੇ ਟੁਕੜੇ। ਐਜ ਨੂੰ ਛੱਡ ਕੇ ਲਗਾਉਣਾ। ਫਰੰਟ ਦੀ ਜਿਹੜੀ ਐਜ ਹੈ ਤੁਸੀਂ ਦੇਖੋਗੇ ਆਪਾਂ ਹਲਕਾ ਜਿਹਾ ਕਿਨਾਰਾ ਛੱਡ ਕੇ ਲਗਾ ਰਹੇ ਹਾਂ। ਅਗਰ ਤੁਸੀਂ ਕਿਨਾਰਾ ਛੱਡ ਕੇ ਲਗਾ ਰਹੇ ਹੋ ਤਾਂ ਰਿਜ਼ਲਟ ਬੜੇ ਲਾਜਵਾਬ ਰਹਿਣੇ ਨੇ। ਅਗਰ ਟੇਪ ਥੋੜ੍ਹੀ ਮੈਲਟ ਹੋ ਕੇ ਮੂਹਰੇ ਵੀ ਆਉਂਦੀ ਹੈ ਤਾਂ ਉਹ ਅੱਧਾ ਇੰਚ ਐਂ ਲਾ ਲਓ ਕਿ ਕੁਛ ਐਮ ਐਮ ਥੱਲੇ ਆਉਂਦੀ ਹੈ, ਤਾਂ ਉਹ ਆਪਾਂ ਪਹਿਲਾਂ ਹੀ ਮਾਰਜਨ ਛੱਡਿਆ ਹੋਇਆ। ਹਰ ਇੱਕ ਟੇਪ ਦਾ ਜਿਹੜਾ ਪੀਸ ਹੈ ਉਹ ਡੀ ਸ਼ੇਪ 'ਚ ਕੱਟਿਆ ਜਾਊਗਾ, ਕੁਛ ਇਸ ਤਰ੍ਹਾਂ। ਫੋਰ ਫਿੰਗਰ ਦਾ ਆਪਣਾ ਸਾਈਜ਼ ਹੋਊਗਾ ਟੇਪ ਦਾ ਜਿਹੜਾ ਆਪਾਂ ਕੱਟਣਾ, ਫੋਰ ਫਿੰਗਰ ਦਾ ਸਾਈਜ਼ ਹੋਊਗਾ ਟੇਪ ਦਾ। ਟੇਪ ਦੇ ਉੱਪਰ ਟੇਪ ਚਾਹੇ ਆ ਜਾਵੇ, ਟੇਪ ਦੇ ਉੱਪਰ ਟੇਪ ਚਾਹੇ ਆ ਜਾਵੇ, ਬਟ ਐਦਾਂ ਨਾ ਹੋਵੇ ਕਿ ਕਿਤੇ ਵਿੱਥ ਰਹਿ ਜੇ। ਵਿੱਥ ਬਿਲਕੁਲ ਨਹੀਂ ਰਹਿਣੀ ਚਾਹੀਦੀ। ਅਗਰ ਤੁਹਾਡੀ ਸਪੇਸ ਰਹੂਗੀ, ਅਗਰ ਤੁਹਾਡੀ ਸਪੇਸ ਰਹੂਗੀ ਤਾਂ ਰਿਜ਼ਲਟ ਓਨੇ ਹੀ ਵੀਕ ਰਹਿਣਗੇ। ਤੁਸੀਂ ਦੇਖੋਗੇ ਛੋਟਾ ਜਿਹਾ ਕਿਨਾਰਾ ਸੀਗਾ, ਆਪਾਂ ਉਹ ਵੀ ਨਹੀਂ ਛੱਡਿਆ। ਤੇ ਤੁਸੀਂ ਵੀ ਇਹ ਵੀਡੀਓ 'ਚ ਜਿਵੇਂ ਦੇਖ ਕੇ ਪ੍ਰੋਪਰ ਆਪਣੇ ਪੈਚ ਨੂੰ ਕਲੀਨ ਕਰਕੇ ਟੇਪ ਲਾਉਂਦੇ ਗੌਰ ਜ਼ਰੂਰ ਰੱਖੋਗੇ ਕਿ ਆਪਾਂ ਬਿਲਕੁਲ ਮਾਈਨਰ ਜਿਹਾ ਵੀ ਸਪੇਸ ਨਹੀਂ ਰੱਖਣਾ। ਇਹ ਗੱਲ ਦਾ ਸਪੈਸ਼ਲ ਗੌਰ ਰੱਖਿਓ ਕਿ ਟੇਪ ਦੇ ਉੱਪਰ ਟੇਪ ਚਾਹੇ ਆ ਜਾਏ ਪਰ ਸਪੇਸ ਨਾ ਰਹੇ। ਵੀਡੀਓ 'ਚ ਹੋਰ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਕਿਤੇ ਵੀ ਹਲਕਾ ਫੁਲਕਾ ਜਿਹੜਾ ਕਿਨਾਰਾ ਹੈ, ਐਜ ਲਾਈਨ ਦਾ ਕਿਨਾਰਾ ਹੈ, ਉਹ ਵੀ ਆਪਾਂ ਨਹੀਂ ਛੱਡ ਰਹੇ। ਅਗਰ ਤੁਸੀਂ ਸਟਾਰਟਿੰਗ 'ਚ ਟੇਪ ਲਗਾ ਰਹੇ ਹੋ, ਹੋ ਸਕਦਾ ਕਿ ਤੁਹਾਡੇ ਕੋਲੋਂ ਟੇਪ ਰਹਿ ਜੇ ਥੋੜ੍ਹੀ ਬਹੁਤੀ ਲਗਾਉਣੀ, ਕੋਈ ਇਸ਼ੂ ਨਹੀਂ, ਪਰ ਜਦ ਤੁਸੀਂ ਦੋ ਤੋਂ ਤਿੰਨ ਵਾਰ ਲਗਾ ਲਈ ਟੇਪ ਤਾਂ ਤੁਸੀਂ ਉਹਨੂੰ ਪ੍ਰੋਪਰ ਪਰਫੈਕਟ ਬਣਾਓਗੇ, ਕਮੀ ਛੱਡੋਗੇ, ਕਿਉਂਕਿ ਜਿੰਨੀ ਅੱਛੀ ਤੁਹਾਡੀ ਟੇਪ ਰਹੂਗੀ ਤੇ ਉਨਾ ਅੱਛਾ ਤੁਹਾਡਾ ਰਿਜ਼ਲਟ ਰਹੂਗਾ।
ਇੱਕ ਅੱਛੇ ਰਿਜ਼ਲਟ ਦੇ ਲਈ ਟੇਪ ਲਾਣੀ ਫਿਨਿਸ਼ਿੰਗ 'ਚ ਬਹੁਤ ਜ਼ਿਆਦਾ ਜ਼ਰੂਰੀ ਹੈ। ਨੈਕਸਟ ਪਾਰਟ ਹੈ ਜਿਹੜਾ ਆਪਣਾ, ਆਪਾਂ ਨੂੰ ਚਾਹੀਦਾ ਬਲੈਕ ਕਲਰ ਦਾ ਮਾਰਕਰ। ਬਲੈਕ ਕਲਰ ਦਾ ਮਾਰਕਰ ਕਿ ਆਪਣੀ ਜਿਹੜੀ ਆਊਟਲਾਈਨ ਹੈ ਉਹਨੂੰ ਆਪਾਂ ਬਲੈਕ ਕਰ ਦਈਏ, ਆਪਣੀ ਪੈਚ ਦੀ ਜਿਹੜੀ ਐਜ ਲਾਈਨ ਹੈ ਬਿਲਕੁਲ ਨਾ ਦਿਖੇ। ਇਹ ਆਪਾਂ ਆਪਣੇ ਬੇਸ ਦੇ ਉੱਪਰ ਵੀ ਮਾਰਨੀ ਹੈ ਤੇ ਐਂਡਸ ਦੇ ਉੱਪਰ, ਟੇਪ ਦੇ ਐਂਡਸ ਦੇ ਉੱਪਰ ਵੀ ਲਗਾਉਣੀ ਹੈ। ਐਜ ਲਾਈਨ ਟੋਟਲੀ ਡਾਰਕ ਰਹੇਗੀ, ਇੱਕ ਪਰਸੈਂਟ ਵੀ ਵਾਈਟ ਫੀਲ ਨਾ ਹੋਵੇ। ਜਿੰਨੀ ਐਜ ਲਾਈਨ ਡਾਰਕ ਹੋਊਗੀ ਓਨਾ ਹੀ ਸਟਾਈਲ ਬਣਾਉਣ 'ਚ ਆਪਾਂ ਨੂੰ ਨੈਚੁਰਲਿਟੀ ਆਊਗੀ। ਤੇ ਤੁਸੀਂ ਦੇਖੋਗੇ ਛੋਟਾ ਜਿਹਾ ਮਾਈਨਰ ਜਿਹਾ ਜਿਹੜਾ ਹੁਣ ਛੱਡ ਚੁੱਕੇ ਹਾਂ ਆਪਾਂ ਕਿਨਾਰਾ, ਇਹ ਵੀ ਆਪਾਂ ਨਹੀਂ ਛੱਡਣਾ, ਇਹਨੂੰ ਵੀ ਛੋਟਾ ਜਿਹਾ ਟੋਟਾ ਲਾ ਕੇ ਆਪਾਂ ਕਵਰ ਕਰਤਾ। ਕੋਸ਼ਿਸ਼ ਕਰੋ ਕਿ ਤੁਸੀਂ ਪਹਿਲੇ ਦਿਨ ਤੋਂ ਇੰਨੀ ਬਰੀਕੀ ਨਾਲ ਚੱਲੋ ਕਿ ਆਪਾਂ ਲਗਾਤਾਰ ਇੰਨੇ ਜ਼ਿਆਦਾ ਅੱਛੇ ਰਿਜ਼ਲਟ 'ਚ ਰਹੀਏ। ਹੁਣ ਆਪਾਂ ਐਜ ਲਾਈਨ ਨੂੰ ਕਰਤਾ ਪ੍ਰੋਪਰ ਡਾਰਕ, ਕੁਛ ਇਸ ਤਰ੍ਹਾਂ। ਤੇ ਵੀਡੀਓ ਅੱਛੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਕਰ ਲਓ ਪ੍ਰੈਸ, ਤੇ ਸਾਨੂੰ YouTube ਤੇ ਇੰਨਾ ਜ਼ਿਆਦਾ ਪਿਆਰ ਦੇਣ ਲਈ, ਸ਼ੇਅਰ ਕਰਨ ਲਈ ਵੀਡੀਓ ਬਹੁਤ ਬਹੁਤ ਸ਼ੁਕਰੀਆ। ਬਾਕੀ ਜਿਹੜੇ ਮਿੱਤਰ ਸਾਡੇ ਨਾਲ ਨਵੇਂ ਜੁੜੇ ਨੇ ਉਹ ਅੱਗੇ ਤੋਂ ਅੱਗੇ ਚੈਨਲ ਸ਼ੇਅਰ ਕਰਦੇ ਰਹਿਣ ਉਹਨਾਂ ਦੋਸਤਾਂ ਨੂੰ ਜਿਹੜੇ ਇੰਡੀਆ ਤੋਂ ਬਾਹਰ ਰਹਿੰਦੇ ਨੇ, ਕਿ ਉਹਨਾਂ ਨੂੰ ਹੈਲਪ ਹੋਵੇ ਹੇਅਰ ਪੈਚ ਦੀ ਸਰਵਿਸ ਕਰਦੇ ਹੋਏ, ਟੇਪ ਉਤਾਰਦੇ ਪੈਚ ਨਾ ਫਟ ਜਾਏ।